ਅੱਜ ਵੱਡਾ ਪ੍ਰਦਰਸ਼ਨ ਕੀਤਾ ਗਿਆ ਹੈਗਾ, ਇੱਕ ਇਕੱਠ ਕੀਤਾ ਗਿਆ ਹੈਗਾ, ਕੀ ਕਹਿਣਾ ਚਾਹੁੰਦੇ?
ਅੱਜ ਸੂਬੇ ਦੀ 12ਵੀਂ ਮੀਟਿੰਗ ਸੀ, ਤਿੰਨ ਇਸ਼ੂਆਂ ਤੇ ਸੀਗੀ। ਇੱਕ ਤਾਂ ਜਿਹੜਾ ਨਵਾਂ ਡਰਾਫਟ ਹੈ ਉਹਦੇ ਤੇ, ਦੂਜਾ ਜਿਹੜਾ ਏਕਤਾ ਪ੍ਰੋਸੈਸ ਚੱਲ ਰਿਹਾ ਉਹਦੀ ਰਿਪੋਰਟਿੰਗ ਹੋਈ ਹੈ ਨਾਲ, ਤੇ ਤੀਜਾ ਜਿਹੜਾ ਸਾਡੇ ਹਾਦਸਾ ਵਾਪਰਿਆ 4 ਜਨਵਰੀ ਦਾ, ਉਹਦੇ ਵਿੱਚ ਸਾਡੇ ਕਈ ਸਾਥੀ ਸ਼ਹੀਦ ਹੋ ਗਏ। ਇੱਕ ਸਾਥੀ ਅੱਜ ਵੀ ਹੁਣੇ ਹੁਣੇ ਸ਼ਹੀਦ ਹੋ ਗਿਆ, ਉਹ ਰੈਫਰ ਕੀਤੇ ਹੋਏ ਆ ਲੁਧਿਆਣੇ। ਉਹਨਾਂ ਦੇ ਇਲਾਜ ਵਾਸਤੇ ਸਪੈਸ਼ਲ ਫੰਡਿੰਗ ਦੀ ਆਪਣੇ ਜਥੇਬੰਦੀ ਦੇ ਵਿੱਚ ਅਸੀਂ ਗੱਲ ਸਾਂਝੀ ਕੀਤੀ ਹੈ। ਤਿੰਨਾਂ ਇਸ਼ੂਆਂ ਤੇ ਲੈ ਕੇ ਅਸੀਂ ਉਹ ਸਪੈਸ਼ਲ ਇਹ ਮੀਟਿੰਗ ਅੱਜ ਬੁਲਾਈ ਸੀ। ਉਹਦੇ ਵਾਸਤੇ ਅੱਗੇ ਆਉਣ ਵਾਲੇ ਸੰਘਰਸ਼ ਦੇ ਵਿੱਚ ਅਸੀਂ ਤਿਆਰੀ ਕਰ ਰਹੇ ਹਾਂ ਵੀ ਇਹ ਜਿਹੜਾ ਨਵਾਂ ਡਰਾਫਟ ਹੈ, ਪਿੰਡਾਂ ਦੇ ਵਿੱਚ ਏਕਤਾ ਮੁਜ਼ਾਹਰੇ ਕਰਕੇ ਪਿੰਡਾਂ ਦੇ ਵਿੱਚ ਇਹ ਇੱਕ ਹਫ਼ਤਾ ਡੇਟ ਤੈਅ ਕਰ ਦਾਂਗੇ ਬਾਅਦ 'ਚ ਵੀ ਇੱਕ ਹਫ਼ਤਾ ਪਿੰਡਾਂ ਦੇ ਵਿੱਚ ਦੱਸੋ ਵੀ ਨਵੇਂ ਕਾਨੂੰਨ ਜਿਹੜੇ ਉਹ ਕਾਲੇ ਕਾਨੂੰਨ ਰੱਦ ਕੀਤੇ ਮੁੜ ਕੇ ਆ ਗਏ। ਇਸ ਕਰਕੇ ਸਾਰੇ ਵਖਰੇਵੇਂ ਛੱਡ ਕੇ ਆਪਾਂ ਉਹਨਾਂ ਦੇ ਉੱਤੇ ਲੜਾਈ ਕਰਦੇ ਹਾਂ।
ਅੱਜ ਕੀ ਕੀ ਐਲਾਨ ਕੀਤਾ ਗਿਆ ਜੀ?
ਤਿੰਨੇ ਐਲਾਨ ਇਹ ਹੋਇਆ ਵੀ ਦੇਖੋ, ਇੱਕ ਤਾਂ 20 ਤਰੀਕ ਵਾਲਾ ਧਰਨਾ ਜਿਹੜਾ ਆ ਸੰਯੁਕਤ ਮੋਰਚੇ ਦੀ ਕਾਲ ਹੈ, ਐਮਪੀਆਂ ਦੇ 12 ਕੇ ਮੰਗ ਪੱਤਰ ਦੇਣੇ ਉਹਨਾਂ ਨੂੰ, ਇੱਕ ਦਿਨ ਦਾ ਪ੍ਰੋਗਰਾਮ ਹੈ ਉਹਦਾ ਐਲਾਨ ਹੋਇਆ। ਤੇ ਤੀਜਾ ਉਹ 20 ਤਰੀਕ ਵਾਲੇ ਦਿਨ ਹੀ ਬਠਿੰਡਾ ਡੀਸੀ ਦੇ ਦਫ਼ਤਰ ਮੂਹਰੇ ਬਠਿੰਡੇ ਜ਼ਿਲ੍ਹੇ ਵੱਲੋਂ ਧਰਨਾ ਲਾਉਣ ਦਾ ਜਿਹੜਾ ਸਾਡੇ ਸ਼ਹੀਦ ਹੋਏ ਸਾਥੀ ਨੇ ਉਹਨਾਂ ਦੇ ਕੰਪਨਸੇਸ਼ਨ ਦਾ ਇਹ ਹੋਇਆ। ਬਾਕੀ ਜਿਹੜੀਆਂ ਮੈਂ ਪਹਿਲਾਂ ਗੱਲਾਂ ਸਾਂਝੀਆਂ ਕੀਤੀਆਂ ਨੇ ਉਹਨਾਂ ਬਾਰੇ।
ਜਿਹੜਾ ਪੰਜ ਕਿਸਾਨਾਂ ਦੀ ਜਿਹੜੀ ਮੌਤ ਹੋਈ ਹੈਗੀ ਹੈ ਸੜਕ ਹਾਦਸੇ 'ਚ, ਸਰਕਾਰ ਤੋਂ ਕੀ ਮੰਗਾਂ ਮਨਾਈਆਂ ਜਾ ਰਹੀਆਂ ਜਾਂ ਮੰਗੀਆਂ ਜਾ ਰਹੀਆਂ?
ਦੇਖੋ, ਸਰਕਾਰ 5 ਲੱਖ ਮੁਆਵਜ਼ਾ ਦਿੰਦੀ ਹੈ, ਸਾਡੀ 10 ਲੱਖ ਮੰਗ ਹੈ ਜੀ ਪਹਿਲਾਂ ਤੋਂ ਹੀ, ਅਸੀਂ ਕਈ ਲਏ ਵੀ ਹੈ। ਤੇ ਜਦੋਂ ਅਸੀਂ ਸੰਘਰਸ਼ ਕਰਦੇ ਹਾਂ ਉਹਨਾਂ ਨੂੰ 10 ਮਿਲ ਜਾਂਦਾ, ਨਹੀਂ ਤਾਂ ਇਹ 5 ਤੇ ਖੜ੍ਹੇ ਆ। 5 ਬਹੁਤ ਸਾਲਾਂ ਦਾ, ਸਰਕਾਰ ਨੂੰ ਕੰਪਨਸੇਸ਼ਨ ਦੇ ਵਿੱਚ ਵਾਧਾ ਕਰਨਾ ਚਾਹੀਦਾ। ਜਦੋਂ ਆਪਣੇ ਸਰਵਿਸ ਇੰਕਰੀਮੈਂਟ ਵਾਧਾ ਕਰਦੇ ਆ, ਆਪਦੇ ਆਪਦੇ ਖਰਚਿਆਂ 'ਚ ਵਾਧਾ ਕਰਦੇ ਆ, ਮਹਿੰਗਾਈ ਵਧੀ ਜਾਂਦੀ ਹੈ। ਇਸ ਕਰਕੇ ਉਹਨਾਂ ਪਰਿਵਾਰਾਂ ਨੂੰ ਬੇਸ਼ੱਕ ਜੀ ਅਸੀਂ ਵਾਪਸ ਨਹੀਂ ਲੈ ਕੇ ਆ ਸਕਦੇ, ਉਹਨੂੰ ਕੰਪਨਸੇਸ਼ਨ ਤਾਂ ਮਿਲਣੀ ਚਾਹੀਦੀ ਹੈ ਨਾ ਜੀ।
ਖਨੌਰੀ ਬਾਰਡਰ ਤੇ ਵੀ ਐਲਾਨ ਕੀਤਾ ਗਿਆ, ਸ਼ੰਭੂ ਬਾਰਡਰ ਤੇ ਵੀ ਐਲਾਨ ਕੀਤਾ ਗਿਆ ਅੱਗੇ ਇੱਕ ਕਿਸਾਨਾਂ ਦੇ ਜੱਥੇ ਨੂੰ ਲੈ ਕੇ, ਤੇ 101 ਕਿਸਾਨਾਂ ਦਾ ਜੱਥਾ ਜਿਹੜਾ ਹੈਗਾ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਾ ਡੱਲੇਵਾਲ।
ਦੇਖੋ, ਉਹਨਾਂ ਮੋਰਚਿਆਂ ਦੀ ਉਹਨਾਂ ਦੀ ਆਪਣੀ ਅੰਦਰ ਦੀ ਪਲਾਨ ਹੈ ਜੀ। ਉਹ ਉਹਨਾਂ ਨੂੰ ਪਹਿਲਾਂ ਹੀ ਸਾਡੀ ਏਕਤਾ ਕਮੇਟੀ ਦੇ ਵਿੱਚ ਹੀ ਇਹ ਪਾਸ ਹੋਇਆ ਹੋਇਆ ਵੀ ਉਹ ਏਕਤਾ ਜਿਹੜਾ ਪ੍ਰੋਗਰਾਮ ਦਿੰਦੇ ਨੇ ਉਹ ਆਜ਼ਾਦ ਤੌਰ 'ਤੇ ਫੋਰਮ ਹੈ। ਅਸੀਂ ਵੀ ਆਜ਼ਾਦ ਹਾਂ, ਉਹ ਵੀ ਆਜ਼ਾਦ ਨੇ, ਆਪਣੇ ਤੌਰ 'ਤੇ ਹਰ ਇੱਕ ਨੂੰ ਐਕਸ਼ਨ ਦੇਣ ਦਾ ਹੈ, ਦੂਜਾ ਦੂਜੇ ਕਰ ਚੱਲਦਾ ਹੈ।
ਕੋਈ ਮੀਟਿੰਗਾਂ ਅੱਗੇ ਵੀ ਕੀਤੀਆਂ ਜਾ ਰਹੀਆਂ ਜੀ ਫੋਰਮ ਨਾਲ ਅੱਗੇ ਨਾਲ?
ਨਹੀਂ, ਕੱਲ੍ਹ ਨੂੰ ਫਿਰ ਮੀਟਿੰਗ ਆ ਜੀ, ਏਕਤਾ ਮੀਟਿੰਗ ਪਾਤੜਾਂ ਦੇ ਵਿੱਚ 18 ਤਰੀਕ ਨੂੰ।
ਅੱਜ ਵੱਡਾ ਪ੍ਰਦਰਸ਼ਨ ਕੀਤਾ ਗਿਆ ਹੈਗਾ, ਇੱਕ ਇਕੱਠ ਕੀਤਾ ਗਿਆ ਹੈਗਾ, ਕੀ ਕਹਿਣਾ ਚਾਹੁੰਦੇ?
ਅੱਜ ਸੂਬੇ ਦੀ 12ਵੀਂ ਮੀਟਿੰਗ ਸੀ, ਤਿੰਨ ਇਸ਼ੂਆਂ ਤੇ ਸੀਗੀ। ਇੱਕ ਤਾਂ ਜਿਹੜਾ ਨਵਾਂ ਡਰਾਫਟ ਹੈ ਉਹਦੇ ਤੇ, ਦੂਜਾ ਜਿਹੜਾ ਏਕਤਾ ਪ੍ਰੋਸੈਸ ਚੱਲ ਰਿਹਾ ਉਹਦੀ ਰਿਪੋਰਟਿੰਗ ਹੋਈ ਹੈ ਨਾਲ, ਤੇ ਤੀਜਾ ਜਿਹੜਾ ਸਾਡੇ ਹਾਦਸਾ ਵਾਪਰਿਆ 4 ਜਨਵਰੀ ਦਾ, ਉਹਦੇ ਵਿੱਚ ਸਾਡੇ ਕਈ ਸਾਥੀ ਸ਼ਹੀਦ ਹੋ ਗਏ। ਇੱਕ ਸਾਥੀ ਅੱਜ ਵੀ ਹੁਣੇ ਹੁਣੇ ਸ਼ਹੀਦ ਹੋ ਗਿਆ, ਉਹ ਰੈਫਰ ਕੀਤੇ ਹੋਏ ਆ ਲੁਧਿਆਣੇ। ਉਹਨਾਂ ਦੇ ਇਲਾਜ ਵਾਸਤੇ ਸਪੈਸ਼ਲ ਫੰਡਿੰਗ ਦੀ ਆਪਣੇ ਜਥੇਬੰਦੀ ਦੇ ਵਿੱਚ ਅਸੀਂ ਗੱਲ ਸਾਂਝੀ ਕੀਤੀ ਹੈ। ਤਿੰਨਾਂ ਇਸ਼ੂਆਂ ਤੇ ਲੈ ਕੇ ਅਸੀਂ ਉਹ ਸਪੈਸ਼ਲ ਇਹ ਮੀਟਿੰਗ ਅੱਜ ਬੁਲਾਈ ਸੀ। ਉਹਦੇ ਵਾਸਤੇ ਅੱਗੇ ਆਉਣ ਵਾਲੇ ਸੰਘਰਸ਼ ਦੇ ਵਿੱਚ ਅਸੀਂ ਤਿਆਰੀ ਕਰ ਰਹੇ ਹਾਂ ਵੀ ਇਹ ਜਿਹੜਾ ਨਵਾਂ ਡਰਾਫਟ ਹੈ, ਪਿੰਡਾਂ ਦੇ ਵਿੱਚ ਏਕਤਾ ਮੁਜ਼ਾਹਰੇ ਕਰਕੇ ਪਿੰਡਾਂ ਦੇ ਵਿੱਚ ਇਹ ਇੱਕ ਹਫ਼ਤਾ ਡੇਟ ਤੈਅ ਕਰ ਦਾਂਗੇ ਬਾਅਦ 'ਚ ਵੀ ਇੱਕ ਹਫ਼ਤਾ ਪਿੰਡਾਂ ਦੇ ਵਿੱਚ ਦੱਸੋ ਵੀ ਨਵੇਂ ਕਾਨੂੰਨ ਜਿਹੜੇ ਉਹ ਕਾਲੇ ਕਾਨੂੰਨ ਰੱਦ ਕੀਤੇ ਮੁੜ ਕੇ ਆ ਗਏ। ਇਸ ਕਰਕੇ ਸਾਰੇ ਵਖਰੇਵੇਂ ਛੱਡ ਕੇ ਆਪਾਂ ਉਹਨਾਂ ਦੇ ਉੱਤੇ ਲੜਾਈ ਤਿਆਰ ਕਰੀ।
ਅੱਜ ਕੀ ਕੀ ਐਲਾਨ ਕੀਤਾ ਗਿਆ ਜੀ ਅੱਜ?
ਤਿੰਨੇ ਐਲਾਨ ਇਹ ਹੋਇਆ ਵੀ ਦੇਖੋ, ਇੱਕ ਤਾਂ 20 ਤਰੀਕ ਵਾਲਾ ਧਰਨਾ ਜਿਹੜਾ ਆ ਸੰਯੁਕਤ ਮੋਰਚੇ ਦੀ ਕਾਲ ਹੈ, ਐਮਪੀਆਂ ਦੇ 12 ਕੇ ਮੰਗ ਪੱਤਰ ਦੇਣੇ ਉਹਨਾਂ ਨੂੰ, ਇੱਕ ਦਿਨ ਦਾ ਪ੍ਰੋਗਰਾਮ ਹੈ ਉਹ, ਉਹਦਾ ਐਲਾਨ ਹੋਇਆ। ਤੇ ਤੀਜਾ ਉਹ 20 ਤਰੀਕ ਵਾਲੇ ਦਿਨ ਹੀ ਬਠਿੰਡਾ ਡੀਸੀ ਦੇ ਦਫ਼ਤਰ ਮੂਹਰੇ ਬਠਿੰਡੇ ਜ਼ਿਲ੍ਹੇ ਵੱਲੋਂ ਧਰਨਾ ਲਾਉਣ ਦਾ ਜਿਹੜਾ ਸਾਡੇ ਸ਼ਹੀਦ ਹੋਏ ਸਾਥੀ ਨੇ ਉਹਨਾਂ ਦੇ ਕੰਪਨਸੇਸ਼ਨ ਦਾ ਇਹ ਹੋਇਆ। ਬਾਕੀ ਜਿਹੜੀਆਂ ਮੈਂ ਪਹਿਲਾਂ ਗੱਲਾਂ ਸਾਂਝੀਆਂ ਕੀਤੀਆਂ ਨੇ ਉਹਨਾਂ ਬਾਰੇ।
ਜਿਹੜਾ ਪੰਜ ਕਿਸਾਨਾਂ ਦੀ ਜਿਹੜੀ ਕਿ ਮੌਤ ਹੋਈ ਹੈਗੀ ਹੈ ਸੜਕ ਹਾਦਸੇ 'ਚ, ਸਰਕਾਰ ਤੋਂ ਕੀ ਮੰਗਾਂ ਮਨਾਈਆਂ ਜਾ ਰਹੀਆਂ ਜਾਂ ਮੰਗੀਆਂ ਜਾ ਰਹੀਆਂ?
ਦੇਖੋ, ਸਰਕਾਰ 5 ਲੱਖ ਮੁਆਵਜ਼ਾ ਦਿੰਦੀ ਹੈ, ਸਾਡੀ 10 ਲੱਖ ਮੰਗ ਹੈ ਜੀ ਪਹਿਲਾਂ ਤੋਂ ਹੀ। ਅਸੀਂ ਕਈ ਲਏ ਵੀ ਹੈ ਤੇ ਜਦੋਂ ਅਸੀਂ ਸੰਘਰਸ਼ ਕਰਦੇ ਹਾਂ ਉਹਨਾਂ ਨੂੰ 10 ਮਿਲ ਜਾਂਦਾ, ਨਹੀਂ ਤਾਂ ਇਹ 5 ਤੇ ਖੜ੍ਹੇ ਆ। 5 ਬਹੁਤ ਸਾਲਾਂ ਦਾ, ਸਰਕਾਰ ਨੂੰ ਕੰਪਨਸੇਸ਼ਨ ਦੇ ਵਿੱਚ ਵਾਧਾ ਕਰਨਾ ਚਾਹੀਦਾ। ਜਦੋਂ ਆਪਣੇ ਸਰਵਿਸ ਇੰਕਰੀਮੈਂਟ ਵਾਧਾ ਕਰਦੇ ਆ, ਆਪਦੇ ਆਪਦੇ ਖਰਚਿਆਂ 'ਚ ਵਾਧਾ ਕਰਦੇ ਆ, ਮਹਿੰਗਾਈ ਵਧੀ ਜਾਂਦੀ ਹੈ। ਇਸ ਕਰਕੇ ਉਹਨਾਂ ਪਰਿਵਾਰਾਂ ਨੂੰ ਬੇਸ਼ੱਕ ਜੀ ਅਸੀਂ ਵਾਪਸ ਨਹੀਂ ਲੈ ਕੇ ਆ ਸਕਦੇ, ਉਹਨੂੰ ਕੰਪਨਸੇਸ਼ਨ ਤਾਂ ਮਿਲਣੀ ਚਾਹੀਦੀ ਹੈ ਨਾ ਜੀ।
ਖਨੌਰੀ ਬਾਰਡਰ ਤੇ ਵੀ ਐਲਾਨ ਕੀਤਾ ਗਿਆ, ਸ਼ੰਭੂ ਬਾਰਡਰ ਤੇ ਵੀ ਐਲਾਨ ਕੀਤਾ ਗਿਆ ਅੱਗੇ ਕਿਸਾਨਾਂ ਦੇ ਜੱਥੇ ਨੂੰ ਲੈ ਕੇ, ਤੇ 101 ਕਿਸਾਨਾਂ ਦਾ ਜੱਥਾ ਜਿਹੜਾ ਹੈਗਾ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਾ ਡੱਲੇਵਾਲ।
ਦੇਖੋ, ਉਹਨਾਂ ਮੋਰਚਿਆਂ ਦੀ ਉਹਨਾਂ ਦੀ ਆਪਣੀ ਅੰਦਰ ਦੀ ਪਲਾਨ ਹੈ ਜੀ। ਉਹ ਉਹਨਾਂ ਨੂੰ ਪਹਿਲਾਂ ਹੀ ਸਾਡੀ ਏਕਤਾ ਕਮੇਟੀ ਦੇ ਵਿੱਚ ਹੀ ਇਹ ਪਾਸ ਹੋਇਆ ਹੋਇਆ ਵੀ ਉਹ ਏਕਤਾ ਜਿਹੜਾ ਪ੍ਰੋਗਰਾਮ ਦਿੰਦੇ ਨੇ ਉਹ ਆਜ਼ਾਦ ਤੌਰ 'ਤੇ ਫੋਰਮ ਹੈ। ਅਸੀਂ ਵੀ ਆਜ਼ਾਦ ਹਾਂ, ਉਹ ਵੀ ਆਜ਼ਾਦ ਨੇ। ਆਪਣੇ ਤੌਰ 'ਤੇ ਹਰ ਇੱਕ ਨੂੰ ਐਕਸ਼ਨ ਦੇਣ ਦਾ ਹੈ, ਦੂਜਾ ਦੂਜੇ ਕਰ ਚੱਲਦਾ।
ਕੋਈ ਮੀਟਿੰਗਾਂ ਅੱਗੇ ਵੀ ਕੀਤੀਆਂ ਜਾ ਰਹੀਆਂ ਜੀ ਫੋਰਮ ਨਾਲ ਅੱਗੇ ਨਾਲ?
ਨਹੀਂ, ਕੱਲ੍ਹ ਨੂੰ ਫਿਰ ਮੀਟਿੰਗ ਆ ਜੀ, ਏਕਤਾ ਮੀਟਿੰਗ ਪਾਤੜਾਂ ਦੇ ਵਿੱਚ 18 ਤਰੀਕ ਨੂੰ।